ਅਸੀਂ ਉਹ ਸਾਨੂੰ ਵੀ ਜ਼ਬਰਦਸਤੀ ਕਰਦੇ ਸੀ ਵੀ ਸਾਈਨ ਕਰੋ, ਅਸੀਂ ਸਾਈਨ ਨਹੀਂ ਕੀਤੇ। ਜ਼ਬਰਦਸਤੀ ਮੰਨਣ ਸਾਹਿਬ ਕਰਦੇ ਸੀ।
ਅੱਛਾ ਜੀ।
ਕਹਿੰਦੇ ਤੁਸੀਂ ਜ਼ਬਰਦਸਤੀ ਕਰੋ। ਮੈਨੂੰ ਗੱਡੀ ਚੋਂ ਲਾਹਣ ਦੀ ਵੀ ਕੋਸ਼ਿਸ਼ ਕੀਤੀ ਉਹਨਾਂ ਨੇ।
ਅੱਛਾ।
ਤੇ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਤੁਸੀਂ ਮੈਨੂੰ ਹੱਥ ਨਾ ਲਾਓ ਤੇ ਮੈਂ ਆਪੇ ਉਤਰ ਜਾਵਾਂਗੀ। ਕਹਿੰਦੇ ਵਾਪਸ ਲਓ। ਅਸੀਂ ਕਿਹਾ ਨਹੀਂ ਲੈਣੇ, ਵੀ ਸਾਡੇ ਇਲਾਕੇ ਦੀ ਇੱਜ਼ਤ ਦਾ ਸਵਾਲ ਹੈ।
ਹੂੰ ਹੂੰ ਹੂੰ
ਜਥੇਦਾਰ ਜੀ ਨੇ ਬਹੁਤ ਸੇਵਾ ਕੀਤੀ, ਜੇਲ੍ਹਾਂ ਕੱਟੀਆਂ, 40 ਸਾਲ ਸੇਵਾ ਕੀਤੀ, ਮੈਂ ਇਹ ਵਾਪਸ ਨਹੀਂ ਲੈਣਾ।
ਹੂੰ ਹੂੰ ਬੀਬੀ ਜਗੀਰ ਕੌਰ ਜੇ ਪਾਰਟੀ ਦੇ ਖਿਲਾਫ ਗੱਲ ਕਰਦੇ ਪਏ ਨੇ ਤੇ ਇਹ ਉਹਨਾਂ ਨੇ ਗਲਤ ਕੀਤਾ ਜਾਂ ਸਹੀ ਕੀਤਾ, ਤੁਹਾਨੂੰ ਕੀ ਸਮਝ, ਤੁਸੀਂ ਸਮਝ? ਤੁਹਾਡਾ ਸਮਰਥਨ ਜਿਹੜਾ ਸੀ ਹੁਣ ਉਹ ਵਾਪਸ ਜਾਂਦਾ ਨਜ਼ਰ ਆ ਰਿਹਾ। ਸ਼੍ਰੋਮਣੀ ਅਕਾਲੀ ਦਲ ਨੇ, ਸੀਨੀਅਰ ਲੀਡਰਸ਼ਿਪ ਨੇ ਆਪਣੀ ਮੈਂਬਰਸ਼ਿਪ ਜਿਹੜੀ ਆ ਉਹ ਵਾਪਸ ਲੈਣ ਦੀ ਗੱਲ ਕੀਤੀ।
ਅਸੀਂ ਉਹ ਸਾਨੂੰ ਵੀ ਜ਼ਬਰਦਸਤੀ ਕਰਦੇ ਸੀ ਵੀ ਸਾਈਨ ਕਰੋ, ਅਸੀਂ ਸਾਈਨ ਨਹੀਂ ਕੀਤੇ।
ਅੱਛਾ, ਤੁਹਾਨੂੰ ਉੱਥੇ ਜ਼ਬਰਦਸਤੀ ਕਰਦੇ ਸੀ?
ਹਾਂਜੀ, ਜ਼ਬਰਦਸਤੀ ਮੰਨਣ ਸਾਹਿਬ ਕਰਦੇ ਸੀ।
ਅੱਛਾ ਜੀ।
ਕਹਿੰਦੇ ਤੁਸੀਂ ਜ਼ਬਰਦਸਤੀ ਕਰੋ। ਮੈਨੂੰ ਗੱਡੀ ਚੋਂ ਲਾਹਣ ਦੀ ਵੀ ਕੋਸ਼ਿਸ਼ ਕੀਤੀ ਉਹਨਾਂ ਨੇ।
ਅੱਛਾ।
ਤੇ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਤੁਸੀਂ ਮੈਨੂੰ ਹੱਥ ਨਾ ਲਾਓ ਤੇ ਮੈਂ ਆਪੇ ਉਤਰ ਜਾਵਾਂਗੀ।
ਹੂੰ
ਫਿਰ ਉਹ ਮੈਨੂੰ ਅੰਦਰ ਵੀ ਲੈ ਗਏ ਨੇ ਧੱਕੇ ਨਾਲ ਅੰਦਰ ਮੰਨਣ ਸਾਹਿਬ ਤੇ ਦੋ ਪਾਰਟੀ ਦੇ ਸਾਡੇ ਬੰਦੇ ਹੋਰ ਸੀ।
ਧੱਕੇ ਨਾਲ ਤੁਹਾਨੂੰ ਮਤਲਬ? ਹੂੰ ਅੱਛਾ।
ਤੇ ਉੱਥੇ ਫਿਰ ਅਸੀਂ ਮੈਡਮ ਕੋਲ ਗਏ, ਚੋਣ ਕਮਿਸ਼ਨਰ ਕੋਲ।
ਇਹ ਸਾਈਨ ਕਿਹਦੇ ਤੇ ਕਰਾਉਂਦੇ ਸੀ?
ਸਾਈਨ ਉਹ ਜਿਹੜੇ ਕਹਿੰਦੇ ਐਪਲੀਕੇਸ਼ਨ ਵਾਪਸ, ਤੇ ਮੈਂ ਨਹੀਂ ਕੀਤੀ।
ਅੱਛਾ, ਤੇ ਉਹ ਜਿਹੜੇ ਆਧਾਰ ਦੇ ਉੱਤੇ ਤੁਸੀਂ ਆਪਣੀ ਐਪਲੀਕੇਸ਼ਨ ਵਾਪਸ ਲੈਂਦੇ ਹੋ, ਇਹ ਇੱਥੇ ਸਾਈਨ ਕਰਾਉਂਦੇ ਸੀਗੇ, ਨਾਮਜ਼ਦਗੀ ਵਾਪਸ ਲੈਣਾ ਚਾਹੁੰਦੇ ਸੀ ਤੁਹਾਡੇ ਤੋਂ?
ਹਾਂਜੀ, ਕਹਿੰਦੇ ਵਾਪਸ ਲਓ।
ਹੂੰ ਹੂੰ ਹੂੰ
ਅਸੀਂ ਕਿਹਾ ਨਹੀਂ ਲੈਣੇ, ਵੀ ਸਾਡੇ ਇਲਾਕੇ ਦੀ ਇੱਜ਼ਤ ਦਾ ਸਵਾਲ ਹੈ।
ਹੂੰ
ਜਥੇਦਾਰ ਜੀ ਨੇ ਬਹੁਤ ਸੇਵਾ ਕੀਤੀ, ਜੇਲ੍ਹਾਂ ਕੱਟੀਆਂ, 40 ਸਾਲ ਸੇਵਾ ਕੀਤੀ, ਮੈਂ ਇਹ ਵਾਪਸ ਨਹੀਂ ਲੈਣਾ।
ਹੂੰ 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 ਨਹੀਂ, ਤੁਹਾਨੂੰ ਐਂ ਲੱਗਦਾ ਕਿ ਬੀਬੀ ਜਗੀਰ ਕੌਰ ਦੇ ਨਾਲ ਤੁਸੀਂ ਸੀਗੇ ਤਾਂ ਕਰਕੇ ਸ਼ਾਇਦ ਇਦਾਂ ਕੀਤਾ ਜਾ ਰਿਹਾ?
ਮੈਨੂੰ ਉਹ ਪਾਰਟੀ ਬਾਰੇ ਨਹੀਂ ਪਤਾ ਕੁਛ ਵੀ।
ਹੂੰ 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 ਹੂੰ
ਟਿਕਟ ਇਹਨਾਂ ਨੇ ਦਿੱਤੀ ਸਾਰਿਆਂ ਨੇ ਸਾਨੂੰ, ਸੁਖਬੀਰ ਬਾਦਲ ਸਾਹਿਬ, ਬੀਬੀ ਜਗੀਰ।
ਹੂੰ ਤੁਹਾਡੀ ਗੱਲ ਹੋਈ ਸੀ ਸੁਖਬੀਰ ਬਾਦਲ ਹੋਣਾ ਨਾਲ?
ਹਾਂ, ਮੇਰੀ ਨਹੀਂ ਹੋਈ, ਉਹ ਪਾਰਟੀ ਦੀ ਸੀ। ਜਦੋਂ ਮੇਰੀ ਟਿਕਟ ਐਲਾਨ ਕੀਤਾ ਸੀ, ਜਦੋਂ ਮੇਰੀ ਟਿਕਟ ਦਾ ਐਲਾਨ ਹੋਇਆ, ਸੁਖਬੀਰ ਬਾਦਲ ਸਾਹਿਬ ਦਾ ਫੋਨ ਆਇਆ, ਫਿਰ ਉਹਨਾਂ ਨੇ ਐਲਾਨ ਕੀਤਾ।
ਹੂੰ ਹੂੰ ਤੁਹਾਨੂੰ ਲੱਗਦਾ ਕਿ ਉਹ ਮੰਨ ਗਏ ਸੀ, ਬਾਦਲ ਸਾਹਿਬ ਮੰਨ ਗਏ ਸੀਗੇ?
ਹਾਂਜੀ, ਮੰਨ ਗਏ ਸੀ, ਹਾਂਜੀ।
ਅੱਛਾ, ਮੈਂ ਅੰਤ ਚ ਆਹੀ ਪੁੱਛਣਾ ਚਾਹੂੰਗਾ, ਹੁਣ ਤੁਸੀਂ ਫਿਲਹਾਲ ਇਕੱਲੇ ਹੋ ਗਏ ਹੋ ਔਰ ਕਿਹਨਾਂ ਕਿਹਨਾਂ ਨੂੰ ਅਪੀਲ ਕਰਦੇ ਹੋ? ਤੁਸੀਂ ਭਾਈ ਅੰਮ੍ਰਿਤਪਾਲ ਸਿੰਘ ਦਾ ਨਾਮ ਲਿਆ, ਮੈਂ ਜ਼ਰੂਰ ਪੁੱਛਣਾ ਚਾਹੁੰਦਾ।
ਉਹ ਤਾਂ ਮੈਂ ਕਿਹਾ ਵੀ ਚਲੋ ਸਾਡੇ ਸਿੱਖ ਭਾਈਚਾਰਾ, ਸਾਡੇ ਸਰਦਾਰ ਨੇ, ਸਾਡੇ ਚਲੋ ਪਾਰਟੀ ਦੇ ਵੀ ਸਾਰੇ ਪੰਥਕ ਪਾਰਟੀ ਹੈ, ਗੁਰਦੁਆਰੇ ਵਾਲਿਆਂ ਨੂੰ ਵੀ ਸਾਰਿਆਂ ਨੂੰ ਅਸੀਂ ਅਪੀਲ ਕਰਾਂਗੇ ਵੀ ਸਾਡੇ ਨਾਲ ਸਾਥ ਦੇਣ ਸਾਰੇ।
ਹੂੰ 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 ਤੁਹਾਡਾ ਸਾਥ ਦੇਣਗੇ ਫਿਰ ਉਹ? ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਨਾਲ ਖੜਨਗੇ?
ਆਪਾਂ ਤਾਂ ਅਪੀਲ ਕਰ ਦਿੱਤੀ, ਅੱਗੇ ਹੁਣ ਦੇਖੋ।
ਇਹ ਤੁਹਾਡੇ ਨਾਲ ਵੀ ਤੁਹਾਡੀ ਵੋਟ ਹੋਵੇਗੀ, ਜਿਹੜੇ ਤੁਹਾਡੇ ਨਾਲ ਤੁਰਦੇ ਨੇ ਸ਼ੁਰੂ ਤੋਂ, ਤੁਹਾਨੂੰ ਲੱਗਦਾ ਕਿ ਉਹ ਖੜਨਗੇ ਨਾਲ?
ਹਾਂਜੀ, ਉਹ ਤਾਂ ਸਾਡੇ 40 40 50 50 ਸਾਲ ਹੋ ਗਏ ਸਾਡੇ ਨਾਲ ਹੀ ਨੇ।
ਹੂੰ
ਉਹਨਾਂ ਨੇ ਵੀ ਪਾਰਟੀ ਨਹੀਂ ਬਦਲੀ।
ਹੂੰ
ਸਾਡੇ ਤਿੰਨ ਬੰਦੇ ਹੈਗੇ ਪਾਰਟੀ ਦੇ ਜਿਹੜੇ ਸਾਡੇ ਨਾਲ ਰਹਿੰਦੇ ਸੀ ਸ਼ੁਰੂ ਤੋਂ ਹੀ, ਉਹ ਪਾਰਟੀ ਬਦਲ ਗਏ ਨੇ।
ਹੂੰ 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 ਔਰ ਤੁਹਾਨੂੰ ਲੱਗਦਾ ਕਿ ਮੈਂ ਅੰਤ ਚ ਆਹੀ ਪੁੱਛਾਂ, ਬੀਬੀ ਜਗੀਰ ਕੌਰ ਜੇ ਪਾਰਟੀ ਦੇ ਖਿਲਾਫ ਗੱਲ ਕਰਦੇ ਪਏ ਨੇ ਤੇ ਇਹ ਉਹਨਾਂ ਨੇ ਗਲਤ ਕੀਤਾ ਜਾਂ ਸਹੀ ਕੀਤਾ, ਤੁਹਾਨੂੰ ਕੀ ਸਮਝ, ਤੁਸੀਂ ਸਮਝ?
ਆਪਾਂ ਉਹਨਾਂ ਦਾ ਕੁਛ ਨਹੀਂ ਕਹਿ ਸਕਦੇ। ਹਾਂਜੀ, ਮੈਂ ਪਾਰਟੀ ਬਾਰੇ ਕੁਛ ਨਹੀਂ ਕਹਿ ਸਕਦੀ।
ਠੀਕ ਹੈ, ਇਸ ਤਰ੍ਹਾਂ ਦੇਖ
ਹਾਂਜੀ,
ਵਿੱਚ ਕੀ ਕੁਝ ਚੱਲਦਾ ਹੋਇਆ ਨਜ਼ਰ ਆ ਰਿਹਾ?
ਰਹੇ ਹੋ ਸਾਰਾ।
ਨਹੀਂ, ਮੈਨੂੰ ਕੁਛ ਨਹੀਂ ਪਤਾ ਸੀ।
ਇਹਨਾਂ ਦੇ ਤਾਂ ਆਪਣੇ ਹੀ ਇਹਨਾਂ ਦੇ ਦੋ ਗੁੱਟ ਬਣੇ ਆ ਨਾ, ਭਾਵੇਂ ਸੁਖਬੀਰ ਬਾਦਲ ਜੀ ਨੇ, ਭਾਵੇਂ ਬੀਬੀ ਜਗੀਰ ਕੌਰ ਨੇ।
ਮੈਨੂੰ ਤਾਂ ਉੱਥੇ ਜਾ ਕੇ ਪਤਾ ਲੱਗਿਆ ਮੈਨੂੰ ਕਿਸੇ ਨੇ ਪਾਰਟੀ ਬਾਰੇ ਨੇ ਨਹੀਂ ਦੱਸਿਆ ਸੀ ਵੀ ਮੈਨੂੰ ਕੁਛ ਵੀ ਨਹੀਂ ਪਤਾ ਸੀ।
ਇਹਨਾਂ ਦੀ ਆਪਸੀ ਪਾਰਟੀ ਦੀ ਜੋ ਵੀ ਇਹ ਚੱਲ ਰਹੀ ਸੀਗੀ, ਉਹ ਇਹਨਾਂ ਦੀ ਆਪਸੀ ਸੀ।
ਅਸੀਂ ਮੀਟਿੰਗ ਕਰ ਰਹੇ ਸੀ ਕਿਸੇ ਦੇ ਘਰ, ਕਿਸੇ ਦੇ ਘਰ ਮੀਟਿੰਗ ਕਰ ਰਹੇ ਸੀ।
ਪਰ ਜਿਹੜਾ ਇਹ ਕਹਿ ਰਹੇ ਆ ਕਿ ਇਹ ਕੈਂਡੀਡੇਟ ਆਪਣਾ ਨਾਮ ਵਾਪਿਸ ਲੈ ਲਵੇ, ਤੇ ਇਹਦੇ ਵਿੱਚ ਉਹਨਾਂ ਦਾ ਕੀ ਕਸੂਰ ਹੈ?
ਅੱਛਾ, ਤੁਸੀਂ ਮੀਟਿੰਗ ਕਰ ਰਹੇ ਸੀ, ਤੁਹਾਨੂੰ ਨਹੀਂ ਪਤਾ ਤੁਹਾਨੂੰ ਕਿਵੇਂ ਪਤਾ ਲੱਗਾ ਇਹ ਚੀਜ਼?
ਤੁਸੀਂ ਦੇਖਿਆ ਹਰ ਇੱਕ ਚੀਜ਼ ਜੋ ਹੋਈ ਆ, ਪਲੀਜ਼ ਦੱਸਿਓ ਵੇਰਵੇ ਅਨੁਸਾਰ ਕਿ ਕੀ ਕੁਝ ਹੋਇਆ ਆ, ਕੀ ਕਿੰਨੇ ਕੀ ਕਿਹਾ ਆ।
ਰਾਜਪਾਲ ਜੀ ਨੇ ਬੁਲਾਇਆ ਸੀ ਨਾ। ਰਾਜਪਾਲ, ਮੇਰਾ ਬੇਟਾ ਤੇ ਇੱਕ ਚੀਮਾ ਤੁਸੀਂ ਮੇਰਾ ਨਾਮ ਵਾਪਸੀ
ਨਾਲ ਕੋਈ ਨਹੀਂ ਹੈਗਾ, ਕਿਉਂਕਿ
ਇਹਨਾਂ ਨੂੰ ਫੋਨ
ਲਓ।
ਜੇ ਤੁਸੀਂ ਸੁਰਜੀਤ ਕੌਰ ਵਰਗੀ
ਆਇਆ ਕਿ ਮੀਟਿੰਗ ਹੋ ਰਹੀ ਹੈ। ਪਹਿਲੇ ਮੇਰੇ ਹਸਬੰਡ ਨੇ
ਫੋਨ ਕਿਹਦਾ ਆਇਆ?
ਪਰਿਵਾਰ ਨੂੰ, ਪੰਥਕ ਪਰਿਵਾਰ
ਮੰਨਨ ਸਾਹਿਬ ਦਾ
ਸਾਡੀ ਮਦਦ ਕਰਨ ਸਾਡੇ, ਫਿਰ ਅਸੀਂ
ਨੂੰ, ਜਿਨ੍ਹਾਂ ਨੇ 40 ਸਾਲ
ਫੋਨ ਆਇਆ ਕਿ ਮੀਟਿੰਗ
ਚੋਣ
ਆਪਣੇ ਲਾਏ ਨੇ, ਜਿਨ੍ਹਾਂ ਨੇ
ਹੋ ਰਹੀ ਹੈ
ਲੜਾਂਗੇ, ਸਾਡੇ ਕੋਲ ਤਾਂ ਕੋਈ
ਅੱਜ ਤੱਕ
ਤੇ ਤੁਸੀਂ ਆ ਕੇ ਇੱਥੇ
ਪੈਸਾ ਨਹੀਂ
ਆਪਣਾ ਘਰ ਨਹੀਂ ਬਣਾਇਆ,
ਮਿਲੋ।
ਅੱਛਾ, ਇੱਕ ਤੁਸੀਂ ਭਾਈ
ਗਰੀਬ ਪਰਿਵਾਰ,
ਉਹਨਾਂ ਨੇ ਇਹ ਜਦੋਂ ਉੱਥੇ
ਅੰਮ੍ਰਿਤਪਾਲ
ਉਹਨਾਂ ਨਾਲ ਜੇ
ਗਏ ਤੇ ਇਹਨਾਂ ਨੂੰ
ਸਿੰਘ ਹੋਰਾਂ ਨੂੰ ਅਪੀਲ
ਧੋਖਾ ਕੀਤਾ ਵਾ, ਉਹਨਾਂ ਦੇ
ਕਹਿਣ ਲੱਗ ਗਏ ਕਿ ਜਿੰਨਾ
ਕੀਤੀ ਹੈ ਤੇ ਹੋਰ
ਜਿਵੇਂ ਦੇਸ਼ ਦਾ ਹਾਲ ਆ,
ਤੁਹਾਡਾ ਖਰਚਾ
ਜਿਹੜੇ
ਤੁਸੀਂ
ਹੋਇਆ, ਜਿੰਨਾ
ਆਪਣੇ ਜੱਥੇ ਹੈਗੇ
ਕਿਸੇ ਤੋਂ ਸੁੱਖੀ ਹੋ?
ਸਾਡੇ
ਤੁਹਾਡਾ ਹੁਣ ਤੱਕ ਦੇ
ਨੇ।
ਆਪਣੇ ਲੀਡਰ
ਪੈਸੇ ਲੱਗੇ ਹੈ,
ਤੁਹਾਨੂੰ ਰੱਬ ਵੀ ਮਾਫ ਨਹੀਂ
ਇਲਾਕਾ
ਉਹ ਅਸੀਂ ਵਾਪਸ
ਕਰਦਾ।
ਵਾਸੀਆਂ ਨੂੰ ਵੀ ਅਪੀਲ ਹੈ ਜੋ ਸਾਡੇ ਨਾਲ ਜੁੜੇ ਨੇ, ਉਹਨਾਂ ਨੂੰ ਵੀ ਮੇਰੀ ਅਪੀਲ ਹੈ ਹੱਥ ਜੋੜ
ਕਰ ਦੇਵਾਂਗੇ ਤੇ ਤੁਸੀਂ ਆਪਣੇ ਜਿਹੜੇ ਕਾਗਜ਼ ਹੈ ਉਹ ਵਾਪਸ ਲੈ ਲਓ।
ਦੇਖੋ ਜੀ, ਸਾਨੂੰ ਕਿਸੇ
ਪਰ
ਕੇ ਵੀ ਜੇ ਅਸੀਂ
ਦਾ ਮੈਂ ਇਸ
ਇਹਦੇ ਵਿੱਚ ਸਾਡੇ
ਇਲੈਕਸ਼ਨ ਲੜਦੇ ਹਾਂ
ਗੱਲ ਦਾ
ਬਰਾਦਰੀ ਦਾ, ਸਾਡੇ
ਤਾਂ ਸਾਨੂੰ ਸਾਥ ਦੇਣ ਸਾਡਾ।
ਕਹਿ
ਭਾਈਚਾਰੇ
ਭਾਈ ਅੰਮ੍ਰਿਤਪਾਲ
ਰਿਹਾ, ਘੱਟੋ ਘੱਟ
ਦਾ ਇਹਦੇ ਵਿੱਚ ਬਹੁਤ ਵੱਡਾ
ਹੋਰਾਂ ਨੂੰ ਵੀ ਤੁਸੀਂ ਅਪੀਲ ਕੀਤੀ
ਸੁਰਜੀਤ ਕੌਰ ਦੇ
ਨੁਕਸਾਨ ਹੈ।
ਹੈ।
ਪਰਿਵਾਰ ਨੂੰ ਯਾਰ
ਹਾਂਜੀ, ਉਹਨਾਂ ਦੇ ਮੰਮੀ ਡੈਡੀ, ਉਹਨਾਂ ਦੇ ਇਲਾਕੇ ਵਾਲਿਆਂ ਨੂੰ, ਉਹ ਵੀ ਸਾਡੇ ਸਿੱਖ ਭਾਈਚਾਰਾ, ਉਹਨਾਂ ਅੱਗੇ ਵੀ ਮੈਂ ਬੇਨਤੀ ਕਰਦੀ ਹਾਂ ਵੀ ਜਦੋਂ ਅਸੀਂ ਇਲੈਕਸ਼ਨ ਲੜਾਂਗੇ ਸਾਡੀ ਮਦਦ ਕਰਨ, ਸਾਡੇ ਕੋਲ ਕੋਈ ਪੈਸਾ ਨਹੀਂ ਹੈ।
ਸਭ ਤੋਂ ਵੱਡਾ ਨੁਕਸਾਨ ਤਾਂ ਇਹ ਹੈ ਕਿ 40 ਸਾਲ ਹੋ ਗਏ ਮੇਰੇ ਫਾਦਰ ਇਨ ਲਾਅ ਨੇ ਪਾਰਟੀ ਦੇ ਵਿੱਚ ਲਗਾਏ ਨੇ। ਸਭ ਤੋਂ ਵੱਡੀ ਬੇਇੱਜ਼ਤੀ ਉਹਨਾਂ ਦੀ ਹੈ। ਕਿਉਂ ਅਸੀਂ ਨਾਮ ਵਾਪਸ ਲਈਏ?
ਜਿਹੜਾ ਅੱਜ ਤੱਕ ਆਪਣਾ ਬੱਚਾ ਨਹੀਂ ਸੈੱਟ ਕਰ ਸਕੇ,
ਚਾਹੇ
ਇੱਕ ਗੱਲ ਜ਼ਰੂਰ ਪੁੱਛਣ
ਉਹਨਾਂ
ਜਿੱਤੀਏ ਚਾਹੇ ਹਾਰੀਏ।
ਵਾਲੀ ਹੈ, ਜਦੋਂ ਤੁਹਾਨੂੰ ਟਿਕਟ ਦਿੱਤੀ ਗਈ
ਦਾ ਸੋਚ ਲੈਂਦੇ ਯਾਰ।
ਹਾਰ ਜਾਂ
ਉਦੋਂ
ਫਾਦਰ ਨੂੰ ਕੈਂਸਰ
ਜਿੱਤ ਜਿਹੜੇ
ਸੁਖਬੀਰ ਸਿੰਘ
ਹੋ ਗਿਆ,
ਨੇ ਉਹ ਸਿੱਕੇ ਦੇ ਦੋ
ਬਾਦਲ ਹੋਰਾਂ ਦੇ ਨਾਲ ਤੁਹਾਡੀ ਗੱਲ
ਲੱਖਾਂ ਰੁਪਇਆ ਵਿਚਾਰੇ ਨੇ
ਪਹਿਲੂ ਨੇ।
ਹੋਈ ਸੀਗੀ ਉਸ ਤੋਂ ਪਹਿਲਾਂ ਜਾਂ
ਕਰਜ਼ਾ ਫੜ
ਹਾਂਜੀ
ਬਾਅਦ ਦੇ ਵਿੱਚ
ਫੜ ਕੇ ਚੱਕ ਕੇ
ਉਹ ਜਦੋਂ ਆਪਾਂ
ਸੁਖਬੀਰ ਸਿੰਘ ਬਾਦਲ ਹੋਰਾਂ ਦੇ ਨਾਲ ਗੱਲ ਹੋਈ?
ਕੈਂਸਰ
ਮੈਦਾਨ ਹੀ ਛੱਡ ਕੇ ਭੱਜ ਗਏ,
ਹਾਂਜੀ ਹਾਂਜੀ, ਬੀਬੀ ਜਗੀਰ ਕੌਰ ਨਾਲ
ਦਾ ਇਲਾਜ ਕਰਾਇਆ,
ਉਸ ਤੋਂ ਵੱਡੀ ਹਾਰ ਕੀ ਹੋ
ਹੋਈ ਸੀ,
ਉਹ ਨਹੀਂ ਰਹੇ।
ਸਕਦੀ ਹੈ?
ਵਡਾਲਾ
ਇਹਨਾਂ ਨੇ ਅੱਜ ਤੱਕ
ਨਹੀਂ ਬਿਲਕੁਲ।
ਸਾਹਿਬ ਨਾਲ ਹੋਈ ਸੀ।
ਅੱਛਾ, ਉਹਨਾਂ ਨੇ ਤੁਹਾਨੂੰ ਫੋਨ ਕਰਕੇ ਕਿਹਾ,
ਤਾਂ ਮਕਾਨ ਨਹੀਂ ਬਣਾਇਆ ਤੇ ਕਦੀ ਕਿਸੇ ਨੇ
ਉਹਨਾਂ ਸਾਰੇ
ਤੁਹਾਡੇ ਮਦਰ ਇਨ ਲਾਅ ਨੂੰ ਕਿਹਾ ਕਿ ਤੁਸੀਂ ਵਾਪਸ ਲੈ ਲਓ ਨਾਮ ਆਪਣਾ।
ਸਹੂਲਤ ਨਹੀਂ ਲਈ। ਇਸ ਕਰਕੇ ਮੈਂ ਕਹਿਣਾ ਜਿਹੜਾ
ਅੱਗਿਓਂ ਫਿਰ
12-13 ਜਣੇ
ਮੰਨਣ ਐਂਡ ਕੰਪਨੀ ਹੈ,
ਉਸ ਤੋਂ ਬਾਅਦ ਜਵਾਬ ਕੀ ਮਿਲਿਆ ਉਹਨਾਂ ਨੂੰ?
ਉਹਨਾਂ ਸਾਰਿਆਂ ਨਾਲ
ਰੱਬ ਇਹਨਾਂ ਨੂੰ।
ਨਹੀਂ, ਇਹਨਾਂ ਨੇ ਵਾਪਸ ਨਹੀਂ ਨਾਮ ਲੈਣਾ।
ਗੱਲ ਹੋ ਕੇ ਫਿਰ ਮੇਰਾ ਐਲਾਨ ਕੀਤਾ ਸੀ ਇਹਨਾਂ ਨੇ ਵੀ ਬੀਬੀ ਸੁਰਜੀਤ ਕੌਰ ਨੂੰ ਦਿੱਤੀ ਜਾਵੇ।
ਬਾਕੀ ਇਹ ਸਾਡੇ ਸਾਰੇ ਭਾਈਚਾਰੇ ਨਾਲ ਸਲਾਹ ਮਸ਼ਵਰਾ ਕਰਨਗੇ ਤੇ ਕੱਲ ਤੁਹਾਨੂੰ ਦੱਸਣਗੇ ਕਿ ਇਹ ਚੋਣ ਲੜਨਗੇ ਚਾਹੇ।
ਨਹੀਂ, ਅਜੇ ਇਹ ਸੰਸਾ ਹੈਗਾ ਕਿ ਚੋਣ ਲੜਨਗੇ ਜਾਂ ਨਹੀਂ ਲੜਨਗੇ?
ਜਦੋਂ ਸਾਰਾ ਕੁਝ ਹੋਇਆ ਜਾਂ ਫਿਰ ਜਦੋਂ ਇਹ ਸਿਆਸਤ ਦੇ ਵਿੱਚ ਜਿਵੇਂ ਅਕਾਲੀ ਦਲ ਦੇ ਵਿੱਚ ਖੱਡ ਪ੍ਰਵੇਸ਼ ਵਧਿਆ, ਉਦੋਂ ਕੀ ਤੁਹਾਨੂੰ ਪਤਾ ਨਹੀਂ ਸੀਗਾ ਕਿ ਇਹ ਕੁਝ ਹੋਣ ਵਾਲਾ ਹੈਗਾ ਵਾ?
ਵੈਸੇ ਤਾਂ ਇਹਨਾਂ ਵੱਲੋਂ ਤਾਂ ਪੂਰੀ ਤਿਆਰੀ ਹੈ ਕਿ ਚੋਣ ਲੜਨਾ ਹੀ ਲੜਨਾ, ਪਰ ਇਹ ਵੇ ਕਿ ਉਹਨਾਂ ਕੋਲ ਪੈਸੇ ਨਹੀਂ ਹੈਗੇ ਲੜਨ ਵਾਸਤੇ।
ਜਾਂ ਫਿਰ ਜਦੋਂ ਇਹ ਟਿਕਟ ਵਾਪਸ ਲੈਣ ਗਏ ਜਾਂ ਫਿਰ ਚੋਣ ਨਿਸ਼ਾਨ ਵਾਪਸ ਲੈਣ ਗਏ, ਉਦੋਂ ਤੁਹਾਨੂੰ ਨਹੀਂ ਪਤਾ ਸੀਗਾ ਸਰ?
ਅਗਰ ਕੋਈ ਉਹਨਾਂ ਨੂੰ ਕਹੇਗਾ ਕਿ ਹਾਂ ਅਸੀਂ ਤੁਹਾਡੇ ਨਾਲ ਆ, ਅਸੀਂ ਤੁਹਾਡਾ ਸਾਥ ਦੇਵਾਂਗੇ, ਫਿਰ ਅਸੀਂ ਜ਼ਰੂਰ ਚੋਣ ਲੜਾਂਗੇ।
ਅੱਛਾ, ਤੁਹਾਡੇ ਕੋਲ ਉਹ ਵੀ ਸਿੰਬਲ ਵੀ ਆਇਆ, ਸੁਖਬੀਰ ਸਿੰਘ ਬਾਦਲ ਨੇ ਕਹਿੰਦੇ ਸਾਈਨ ਕਰਕੇ ਭੇਜਿਆ ਆ।
ਕਿਸੇ ਵੀ ਪਾਰਟੀ ਦੇ ਵਿੱਚ ਜਿਹੜਾ ਅਨੁਸ਼ਾਸਿਤ ਕਾਰਜਕਰਤਾ ਹੁੰਦਾ ਨਾ ਜੀ, ਉਹਦਾ ਫਰਜ਼ ਇਹ ਹੁੰਦਾ ਕਿ ਉਹ ਆਪਣਾ ਜੋ ਪਾਰਟੀ ਨੇ ਹੁਕਮ ਕੀਤਾ ਉਹਨੂੰ ਬਜਾਏ।
ਉਹਨਾਂ ਨੇ ਸਾਨੂੰ ਇੰਨਾ ਵੀ ਡਰਾਇਆ ਕਿ ਅਸੀਂ ਸਿੰਬਲ ਵਾਪਿਸ ਲੈ ਲਵਾਂਗੇ। ਜਦੋਂ ਹੀ ਉਹਨਾਂ ਨੇ ਇੰਨੀ ਗੱਲ ਕਹੀ ਹੈ ਕਿ ਅਸੀਂ ਸਿੰਬਲ ਵਾਪਿਸ ਲੈ ਲਵਾਂਗੇ, ਤੇ ਇਹ ਉਹਨਾਂ ਦੇ ਪਿੱਛੇ ਡੀਸੀ ਆਫਿਸ ਚਲੇ ਗਏ।
ਲੇਕਿਨ ਮੈਂ ਸਮਝਦਾ ਕਿ ਪਾਰਟੀਆਂ ਦੇ ਵਿੱਚ ਉੱਪਰ ਥੱਲੇ ਕੁਛ ਨਾ ਕੁਛ ਹੁੰਦਾ ਰਹਿੰਦਾ, ਕੋਈ ਵਰਕਰ ਨਾਰਾਜ਼ ਹੋ ਜਾਂਦਾ, ਕੋਈ ਲੀਡਰ ਨਾਰਾਜ਼ ਹੋ ਜਾਂਦਾ, ਲੇਕਿਨ ਇੱਥੇ ਤਾਂ ਪਹਿਲੀ ਵਾਰੀ ਇਦਾਂ ਹੋਇਆ ਕਿ ਤੁਸੀਂ
ਜਦੋਂ ਡੀਸੀ ਆਫਿਸ ਚਲੇ ਗਏ ਤੇ ਉੱਥੇ ਜਾ ਕੇ ਇਹਨਾਂ ਨੇ ਦੇਖਿਆ ਕਿ ਇਹਨਾਂ ਨੇ ਝੂਠੇ ਫਾਰਮ ਉੱਥੇ ਸਬਮਿਟ ਕਰਵਾ ਦਿੱਤੇ ਸੀਗੇ ਤੇ ਝੂਠੇ ਹੀ ਮੰਮੀ ਦੇ ਸਾਈਨ ਕਰ ਦਿੱਤੇ ਸੀਗੇ।
ਅੱਛਾ, ਸਾਈਨ ਵੀ ਆਪ ਕੀਤੇ?
ਕਸੂਰ ਕੀਤਾ
ਹਾਂਜੀ, ਸਾਈਨ ਵੀ ਉਹਨਾਂ ਨੇ ਕੀਤੇ ਹੈ।
ਮੈਂ ਜ਼ਰੂਰ ਪੁੱਛਣਾ ਚਾਹਾਂਗਾ, ਤੁਸੀਂ ਕੀ ਕੀ ਸੋਚਦੇ ਹੋ, ਕਿੰਨੇ ਸਾਈਨ ਕੀਤੇ ਹੋ ਸਕਦੇ ਆ?
ਕਿਸੇ ਹੋਰ ਨੇ ਤੇ ਸਜ਼ਾ ਤੁਸੀਂ ਦੇ ਰਹੇ ਹੋ ਬੀਬੀ ਸੁਰਜੀਤ ਕੌਰ ਦੇ ਪਰਿਵਾਰ ਨੂੰ, ਜਥੇਦਾਰ ਪ੍ਰੀਤਮ ਸਿੰਘ ਦੇ ਪਰਿਵਾਰ ਨੂੰ।
ਸਾਫ਼-ਸਾਫ਼ ਉੱਥੇ ਲਿਖਿਆ ਹੋਇਆ, ਉਹਦੇ ਉੱਪਰ ਤਾਂ ਸਾਈਨ ਜਾਂ ਤਾਂ ਮੰਨਣ ਸਾਹਿਬ ਨੇ ਕੀਤੇ ਹੈ, ਤੇ ਜਿਹੜਾ ਉਹਦੇ ਵਿੱਚ ਇੱਕ ਹੋਰ ਫਾਰਮ ਲੱਗਿਆ ਡੀ ਫਾਰਮ, ਉਹਦੇ ਵਿੱਚ ਤਾਂ ਮੰਨਣ ਸਾਹਿਬ ਨੇ ਖੁਦ ਹੀ
ਰਾਜਪੂਤ ਭਾਈਚਾਰੇ ਦਾ ਕੀ ਕਸੂਰ ਹੈ ਕਿ ਜਿੰਨੇ 40 ਸਾਲ ਉਸ ਪਰਿਵਾਰ ਨੇ ਪਾਰਟੀ ਲਈ ਲਾਏ ਤੇ ਅੱਜ ਤੁਸੀਂ ਉਹਨਾਂ ਨੂੰ
ਮਤਲਬ ਕਿ
ਸਾਈਨ ਕੀਤੇ ਹੋਏ ਆ।
ਬੇਇੱਜ਼ਤ ਕਰੋ, ਜਲੀਲ ਕਰੋ, ਇਹ ਹੱਕ
ਤੁਹਾਡੇ ਮਦਰ ਇਨ ਲਾਅ ਦੇ ਫਰਜ਼ੀ ਸਾਈਨ ਹੋਏ।
ਹਾਂਜੀ, ਜ਼ਰੂਰ ਉਹਨਾਂ ਦੇ ਫਰਜ਼ੀ ਸਾਈਨ ਹੋਏ ਆ।
ਤੁਹਾਨੂੰ ਅਧਿਕਾਰ ਕਿਸੇ ਨੇ ਦਿੱਤੇ ਨੇ?
ਉਹਨਾਂ ਨੇ ਖੁਦ ਨਹੀਂ ਸਾਈਨ ਕੀਤੇ ਕਿਉਂਕਿ ਉਹ ਸਹਿਮਤ ਹੀ ਨਹੀਂ ਸੀਗੇ ਕਿ ਅਸੀਂ ਕਾਗਜ਼ ਵਾਪਸ ਲੈਣੇ।
ਇਸ ਕਰਕੇ ਮੈਂ ਮੰਨਣ ਐਂਡ ਕੰਪਨੀ ਨੂੰ ਕਹਿਣਾ ਚਾਹੁੰਦਾ, ਇਹ ਗੱਲਾਂ ਦੇ ਵਿੱਚ ਕੋਈ ਫਰਕ ਨਹੀਂ ਪੈਣਾ। ਤੁਹਾਡੀ ਇੱਜ਼ਤ ਵੀ ਘਟ ਗਈ, ਤੁਹਾਡਾ ਰੁਤਬਾ ਵੀ ਘਟ ਗਿਆ, ਤੁਹਾਡਾ ਸਭ ਕੁਝ ਘਟ ਗਿਆ, ਕਿਉਂਕਿ ਪਰਮਾਤਮਾ ਜਿਹੜਾ
ਪਰ ਹੁਣ ਗਾਂਹ ਫਿਰ ਚੋਣ ਲੜਨ ਦੀ ਕੀ ਪ੍ਰਕਿਰਿਆ ਹੈਗੀ, ਕਿਉਂਕਿ ਹੁਣ ਵਾਪਸ ਤਾਂ ਹੋ ਨਹੀਂ ਸਕਦਾ।
ਵਾਪਸ ਨਹੀਂ ਹੋ ਸਕਦਾ।
ਪਰਮਾਤਮਾ ਹੈ ਨਾ, ਉਹ ਸਭ ਕੁਝ ਦੇਖ ਰਿਹਾ।
ਹੁਣ ਜੇ ਅਗਰ ਸਾਰਾ ਭਾਈਚਾਰਾ ਸਾਡਾ ਸਾਥ ਦੇਗਾ ਤੇ ਅਸੀਂ ਚੋਣ ਲੜਾਂਗੇ, ਨਹੀਂ ਤਾਂ ਫਿਰ ਅਸੀਂ ਘਰ ਬੈਠੇ ਹਾਂ।
ਇਸ ਕਰਕੇ ਉਹਨੂੰ ਸਜ਼ਾ ਜ਼ਰੂਰ ਮਿਲੇਗੀ।
ਪਰ ਉਹ ਵੇ ਕਿ ਜਿੰਨੀਆਂ ਕੁ ਵੋਟਾਂ ਸਾਡੇ ਹਿੱਸੇ ਚ ਆਣਗੀਆਂ ਤੇ ਉਹਨੇ
ਸਾਹਿਬ ਨੂੰ ਇਹ ਸਾਰਾ ਕੁਝ ਹੋਇਆ, ਮੰਨਨ ਸਾਹਿਬ ਨੂੰ ਇਹ ਪਹਿਲਾਂ
ਮੈਂ ਦੁਬਾਰਾ ਇਹ
ਕੇ ਸਾਨੂੰ
ਪਤਾ ਸੀਗਾ ਕਿ ਪਾਰਟੀ ਦੇ ਵਿੱਚ ਇਹ ਕੁਝ ਹੋਣ ਵਾਲਾ ਹੈਗਾ?
ਪੁੱਛਣਾ ਚਾਹੁੰਦਾ ਤੁਹਾਨੂੰ ਕਿ ਤੁਹਾਨੂੰ ਕੀ ਲੱਗਦਾ ਕਿ ਕਾਰਨ ਕੀ ਬਣਿਆ ਆ ਉਹਨਾਂ ਤੋਂ ਵਾਪਸ ਆਪਣੀ ਨਾਮਜ਼ਦਗੀ ਮੰਗਣ ਦਾ?
ਮੰਨਣ ਸਾਹਿਬ ਨੇ ਤਾਂ ਜੀ ਅਸਤੀਫਾ ਦੇ ਦਿੱਤਾ ਸੀ।
ਕਾਰਨ ਸਿਰਫ ਉਹਨਾਂ ਦਾ ਕੋਈ ਕਸੂਰ ਨਹੀਂ ਹੈਗਾ, ਕੋਈ ਉਹਨਾਂ ਨਾਲ ਪਰਸਨਲ ਕੋਈ ਉਹਨਾਂ ਦੇ ਲੜਾਈ ਝਗੜਾ ਨਹੀਂ ਹੈਗਾ। ਕਾਰਨ ਸਿਰਫ ਇਹੀ ਹੈ ਕਿ ਬੀਬੀ ਜਗੀਰ ਕੌਰ ਜੀ ਨਾਲ ਜਾਂ ਵਡਾਲਾ ਜੀ ਨਾਲ ਉਹਨਾਂ ਦਾ ਇਸ਼ੂ ਚੱਲ ਰਿਹਾ ਸੀ, ਉਹਦੇ ਕਰਕੇ ਉਹਨਾਂ ਨੂੰ ਕਹਿ ਰਹੇ ਆ ਕਿ
ਤੁਹਾਨੂੰ ਐਂ ਲੱਗਦਾ ਕਿ ਬੀਬੀ ਜਗੀਰ ਕੌਰ ਜਾਂ ਉਹਨਾਂ ਨਾਲ ਤੁਹਾਡੇ ਮਦਰ ਇਨ ਲਾਅ ਰਹੇ ਨੇ ਤਾਂ ਕਰਕੇ ਕਾਰਨ ਬਣਿਆ?
ਹਾਂਜੀ, ਇਹੀ ਸਭ ਤੋਂ ਵੱਡਾ ਕਾਰਨ ਹੈ।
ਉਹ ਕਹਿੰਦੇ ਕਿ ਤੁਹਾਡੇ ਮਦਰ ਇਨ ਲਾਅ ਦਾ, ਯਾਨੀ ਕਿ ਬੀਬੀ ਸਰਬਜੀਤ ਕੌਰ, ਸੁਰਜੀਤ ਕੌਰ ਦਾ ਚੋਣ ਮੈਦਾਨ 'ਚ ਆਉਣਾ, ਇਹ ਸਿੱਧਾ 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 ਕਾਰਨ ਹੈਗਾ ਕਿ ਬੀਜੇਪੀ ਨੂੰ ਜਿਤਾਉਣਾ ਚਾਹੁੰਦੇ ਆ, ਫੇਵਰ ਦੇਣਾ ਚਾਹੁੰਦੇ, ਤਾਂ ਕਰਕੇ ਤੁਹਾਡੇ ਮਦਰ ਇਨ ਲਾਅ ਨੂੰ ਲਿਆਉਂਦੇ।
ਨਹੀਂ, ਇਦਾਂ ਦੀ ਕੋਈ ਉਹ ਵੀ ਅਗਰ ਜਿਹੜਾ ਪਾਰਟੀ ਦਾ ਸਿੰਬਲ ਮਿਲਿਆ ਸੀ ਜਾਂ ਪਾਰਟੀ ਨੇ ਅਨਾਉਂਸ ਕੀਤਾ ਸੀ ਕਿ ਇਹ ਸਾਡਾ ਕੈਂਡੀਡੇਟ ਹੈ, ਤੇ ਉਹ ਅਕਾਲੀ ਦਲ ਵਾਸਤੇ ਹੀ ਕੰਮ ਕਰ ਰਹੇ ਸੀ, ਬੀਜੇਪੀ ਵਾਸਤੇ ਤਾਂ ਨਹੀਂ ਕੰਮ ਕਰ ਰਹੇ ਸੀ।
ਅੱਛਾ, ਘੁੰਮ ਕੇ ਹੁਣ ਗੱਲ ਮੈਂ ਆਖਰੀ ਆਹੀ ਪੁੱਛਾਂਗਾ ਕਿ ਦੁਬਾਰਾ ਚੋਣ ਲੜੋਗੇ ਜਾਂ ਨਹੀਂ?
ਹਾਂਜੀ, ਚੋਣ ਲੜਾਂਗੇ। ਜੇ ਸਾਡਾ ਭਾਈਚਾਰਾ ਸਾਡੇ ਨਾਲ ਖੜਾ ਰਹੇਗਾ, ਸਾਡੀ ਸਪੋਰਟ ਕਰੇਗਾ, ਤੇ ਅਸੀਂ ਜ਼ਰੂਰ ਚੋਣ ਲੜਾਂਗੇ।
ਠੀਕ।
Subscribe to One India channel and never miss an update.